ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਜਾਣਾ ਤੈਂ? ਲੈ। ਗੋਦੀ ਚ ਬਹਿ ਗਈ, ਹਾਏ, ਹਾਏ, ਹਾਏ। ਚੱਲ, ਉਹ ਲੌਕ ਦੱਬੀਂ, ਸੁੱਚ ਦੱਬੀਂ ਦੀ। ਚੱਲ, ਬਹਿ ਗਈ ਟੋਆ ਪੱਟ ਕੇ। ਐਡੇ ਟੋਆ ਪੱਟਿਆ ਤੈਂ, ਹੈਂ? ਟੋਆ ਪੱਟਿਆ ਗਾ। ਚੱਲ ਬਾਹਰ ਨਿਕਲ। ਕਿਵੇਂ ਮਿੱਟੀ ਪੱਟੀ ਹੈਗੀ। ਚੱਲ ਬਾਹਰ ਨਿਕਲ। ਟੋਆ ਪੱਟਿਆ ਇਹ। ਆ ਦੇਖੋ ਸਾਡੀ ਜਿੰਮੀ ਮੰਜੇ ਤੇ ਬੈਠੀ। ਮੰਜੇ ਤੇ ਬਹਿ ਗਈ, ਧੁੱਪ ਸੇਕਣੀ ਆ। ਹੈਂ, ਪਹਿਲਾਂ ਟੋਆ ਪੱਟ ਕੇ ਹਟੀ ਸੀ, ਹੁਣ ਮੰਜੇ ਤੇ ਬਹਿ ਗਈ। ਉਰੇ ਇੱਧਰ ਜਿੰਮੀ, ਉਰੇ ਨੀਚੇ ਉਤਰ ਚੱਲ। ਉੱਤੇ ਬੈਠੀ ਹੈਗੀ। ਮੰਜੇ ਤੋਂ ਬਿਨਾਂ ਤੈਨੂੰ ਨੀਂਦ ਨਹੀਂ ਆਉਂਦੀ ਹੈ? ਨੀਂਦ ਆਉਂਦੀ ਆ? ਬਹਿ ਗਈ ਉੱਤੇ ਬੇਬੇ ਬਣ ਕੇ। ਧੁੱਪ ਲੱਗਦੀ ਹੈ ਜਿੰਮੀ? ਧੁੱਪ ਲੱਗਦੀ ਹੈ, ਹੈਂ? ਹਾਏ ਹਾਏ, ਸੌਂ ਗਈ, ਸੌਂ ਗਈ, ਸੌਂ ਗਈ। ਇੱਥੇ ਬੈਠੇਂਗੀ? ਧੁੱਪੇ ਬੈਠੇਂਗੀ? ਹੈਂ? ਚੱਲ, ਹਾਏ ਕਰ। ਨੱਕ ਮਿਲਾ ਦੇ, ਨੱਕ ਕਰ। ਹਾਂ, ਜੀਭ ਮਾਰ। ਹਾਂ, ਕਿਤੇ ਟੋਆ ਪੱਟ ਲਿਆ, ਕਿਤੇ ਮੰਜੇ ਤੇ ਬਹਿ ਗਈ, ਕਿਤੇ ਧੁੱਪੇ ਬਹਿ ਗਈ। ਧੁੱਪ ਲੱਗਦੀ ਹੈ ਤੈਨੂੰ? ਲੈ ਲੈ ਬਸ, ਚਾਹ ਪੀਣੀ ਆ? ਚਾਹ ਨਾਲ ਇਹਨੂੰ ਬਰਫੀ ਲਿਆ ਦੇ। ਚਾਹ ਨਾਲ ਬਰਫੀ ਪੀਊਗੀ, ਖਾਊਗੀ। ਬਾਹਰੇ ਚੱਲ, ਬਾਹਰੇ ਹਜੇ ਨਹੀਂ ਜਾਣਾ। ਚੱਲ ਬਾਹਰੇ, ਹਜੇ ਨਹੀਂ ਜਾਣਾ। ਚੱਲ ਉਤਰ। ਆ ਜਾ, ਆ ਜਾ, ਆ ਜਾ, ਆਪਾਂ ਫੇਰ ਚੱਲਾਂਗੇ। ਚੱਲ ਆ। ਆ ਜਾ ਵੀ, ਆ ਜਾ, ਆ ਜਾ, ਬਾਹਰੇ ਉਤਰਿਆ। ਚੱਲ ਮੈਂ ਜਾਊਂ ਕੱਲਾ। ਚੱਲਿਆ ਮੈਂ। ਜਾ। ਮੈਂ ਚੱਲਿਆ ਕੱਲਾ। ਮੈਂ ਚੱਲਿਆ ਫਿਰ।
ਬਾਰੀ ਬੰਦ ਕਰ ਲਾ ਮਾੜਾ ਜਿਹਾ, ਖੜ ਜਾ, ਉਰੇ ਆ। ਪਹਿਲਾਂ ਖੜ ਜਾ।
ਮੈਂ ਚੱਲਿਆ।
ਨਿਕਲ, ਬਾਹਰ ਨਿਕਲ, ਬਾਹਰ ਨਿਕਲ।
ਚੱਲ ਆ ਨੀਚੇ, ਹਜੇ ਨਹੀਂ ਜਾਣਾ। ਤੂੰ ਇੱਥੇ ਗੱਡੀ ਚਲਾਏਂਗੀ ਬਹਿ ਕੇ? ਚੱਲ, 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 ਚੱਲ। ਭੱਜ ਲਾ ਉਧਰ ਨੂੰ। ਗੱਡੀ ਤੇ ਨਹੀਂ ਜਾਣਾ ਮੈਂ ਹਜੇ, ਹਜੇ ਨਹੀਂ ਜਾਂਦਾ। ਜਾਣਾ ਹੀ ਹਜੇ ਮੈਂ, ਚੱਲ।